ਸਾਹਿਬ ਤੋਂ ਘੋੜਾ ਜਾਊਗਾ, ਨਹੀਂ ਤੇ ਦੁਨੀਆ ਇੱਥੇ ਘੋੜੇ ਲੈ ਕੇ ਆਉਂਦੀ ਹੈ ਵੀ ਪਾਤਸ਼ਾਹ ਨੂੰ ਚੜ੍ਹਾਵਾ ਚੜ੍ਹਾਈਏ, ਪਰ ਨਹੀਂ, ਸਾਹਮਣੇ, ਸਾਹਮਣੇ ਅਣਦਾਣੇ ਵਾਲਾ ਮੈਨੂੰ ਲੱਗਦਾ
ਬੂਟਾ ਛਾ ਗਿਆ, ਬੂਟਾ ਛਾ ਗਿਆ, ਬੂਟਾ
ਛਾ ਗਿਆ, ਛਾ ਗਿਆ, ਬੂਟਾ ਛਾ ਗਿਆ, ਛਾ ਗਿਆ, ਬੂਟਾ ਛਾ ਗਿਆ, ਆ ਗਿਆ ਬੂਟਾ, ਛਾ ਗਿਆ ਬੂਟਾ। ਰਕੇਸ਼ ਬੱਪਰ ਦਾ ਅਗਲੀ ਰੇਡ ਤੇ ਆ ਗਿਆ ਹੈ।
40.5।
40, 40.5 ਦੀ ਟੱਕਰ ਹੈ। ਆਨੰਦਪੁਰ ਸਾਹਿਬ ਦੀ ਚੈਂਪੀਅਨਸ਼ਿਪ ਦਾ ਫਾਈਨਲ ਹੈ। 8.5 ਲੱਖ ਤੇ 6.5 ਲੱਖ ਦਾ ਮੈਚ।
ਬਾਈ ਗਰਾਊਂਡ, ਗਰਾਊਂਡ ਏਦਾਂ ਵਿੱਚ ਨਾ ਜਾਓ
ਯਾਰ, ਪਲੀਜ਼ ਬੇਨਤੀ ਆ।
ਰੂਮੀ ਵਾਲਾ ਇੰਦਰਜੀਤ ਤੇ ਨਾਲ ਨਵੀ ਗਿੱਲ ਵਰਗੇ, ਉਹ ਕਹਿੰਦੇ ਜੌਨ ਡੀਅਰ ਦੇ ਸਪਾਂਸਰ ਬਣ ਗਏ। ਆਓ ਵੇਖਦੇ ਹਾਂ ਗੁਰਦੀਪ Bhuri Channa ਵਾਲਾ ਟੱਚ ਮਾਰਿਆ ਐਨ ਆਤਮ ਵਿਸ਼ਵਾਸ ਦੇ ਨਾਲ। ਆਓ ਭੰਗੜੇ ਪਾਉਂਦਾ ਬਾਈ ਬਾਹਰਲੇ ਪਾਸੇ, ਵੀਰੇ ਬਾਹਰਲੇ ਪਾਸੇ, ਵੀਰੇ ਫਿਰ ਬਾਊਂਸਰ ਕੱਢਣਗੇ ਯਾਰ।
ਬਸ ਬਾਬਾ ਜੀ, ਇੰਨਾ।
ਗੱਦੋ ਵਾਲੀਆ ਭਲਵਾਨ ਰੇਡ ਪਾਉਣੀ ਮੈਦਾਨ ਦੇ ਵਿੱਚ ਫੇਰ ਤਿਆਰ ਹੈ। ਗੱਦੋ ਵਾਲੀਆ ਭਲਵਾਨ ਅੱਜ ਬੇਰਿਆ ਫਿਰਦਾ ਹੈ। ਇਹ ਵੀ ਨੌਜਵਾਨ ਬੁਲਟ ਜਿੱਤਣ ਨੂੰ ਫਿਰਦਾ ਹੈ, ਪਰ ਬੁਲਟ ਕਿਹਨੇ ਜਿੱਤਣਾ ਹੈ, ਗੱਲ ਸਮੇਂ ਦੀ ਹੋਣੀ ਹੈ। ਆਓ ਅੰਨਦਾਣੇ ਵਾਲਾ ਬੂਟਾ ਇੱਕ ਜ਼ੋਰ ਦੇ ਨਾਲ ਰੋਕਣ ਦੀ ਕੋਸ਼ਿਸ਼ ਕਰਦਾ ਹੈ। ਬੱਲੇ ਬੱਲੇ ਹੋ ਗਈ ਮਿੱਤਰੋ, ਆਓ ਬੱਲੇ ਬੱਲੇ ਹੋ ਗਈ ਮਿੱਤਰੋ। ਕਬੱਡੀ, ਕਬੱਡੀ, ਕਬੱਡੀ। ਬਾਈ ਬਾਹਰਲੇ ਪਾਸੇ ਯਾਰ, ਬਾਹਰਲੇ ਪਾਸੇ ਯਾਰ, ਪਲੀਜ਼ ਬੇਨਤੀ ਮੰਨੋ, ਬਾਹਰਲੇ ਪਾਸੇ। ਸਿਰਾ ਲੱਗ ਗਿਆ।
ਆਹ ਬੂਟਾ ਅਣਦਾਣੇ ਵਾਲਾ, ਆਹ ਬੂਟਾ ਅਣਦਾਣੇ ਵਾਲਾ ਹੈ। ਪਲੀਜ਼ ਯਾਰ, ਏਦਾਂ ਚੰਗਾ ਨਹੀਂ ਲੱਗਦਾ। ਸਾਰੇ ਭਰਾ ਤੁਸੀਂ ਸਾਡੇ ਮਹਿਮਾਨ ਹੋ, ਤੁਸੀਂ ਇੱਕ ਸੰਗਤ ਦੇ ਰੂਪ ਦੇ ਵਿੱਚ ਆਏ ਹੋ, ਤੁਸੀਂ ਇੱਕ ਸੰਗਤ ਦੇ ਰੂਪ ਦੇ ਵਿੱਚ ਆਏ ਹੋ ਤੇ ਆਪਾਂ ਸੰਗਤ ਬਣ ਕੇ ਰਹੀਏ ਗੁਰੂ ਪਾਤਸ਼ਾਹ ਦੀ। ਸਾਡੀ ਹੱਥ
ਐਨ ਕਹਿੰਦੇ ਲਾਡਾਂ ਮਾਪਿਆਂ ਨੇ ਲਾਡਾਂ ਨਾਲ ਪਾਲਿਆ ਹੋਇਆ ਗੱਭਰੂ ਰੇਡ ਪਾ ਰਿਹਾ, ਪਰ ਵੇਖਣਾ ਵੀ ਬੂਟਾ ਅੰਨਦਾਣੇ ਵਾਲਾ ਅੱਜ ਛਾਇਆ ਹੋਇਆ ਹੈ। ਆਹ ਬੂਟਾ ਕਹਿੰਦੇ ਛਾਇਆ ਹੋਇਆ ਹੈ, ਲੱਗਿਆ ਹੋਇਆ ਜ਼ੋਰ ਹੈ। ਆਹ ਕਬੱਡੀ, ਕਬੱਡੀ ਦਾ ਲਾਭ ਛਿੜਿਆ ਹੋਇਆ ਹੈ, ਕਬੱਡੀ, ਕਬੱਡੀ ਦਾ ਲਾਭ ਛਿੜਿਆ ਹੋਇਆ ਹੈ। ਆਨੰਦਪੁਰ ਸਾਹਿਬ ਦੀ ਚੈਂਪੀਅਨਸ਼ਿਪ ਹੈ, ਆਨੰਦਪੁਰ ਸਾਹਿਬ ਦੀ ਚੈਂਪੀਅਨਸ਼ਿਪ ਹੈ। ਅੰਨਦਾਣੇ ਵਾਲਾ।
ਆਹ ਬੂਟਾ ਹੈ, ਆਹ ਬੂਟਾ ਅਣਦਾਣਾ ਹੈ। ਸਿਰੇ ਦਾ ਮੈਚ ਹੋ ਨਿਬੜਿਆ ਹੈ। ਬੇਨਤੀ ਹੈ ਯਾਰ, ਪਲੀਜ਼।
ਮੈਚ ਰੇਡ ਬਾਕੀ ਹੈ। ਆਹ ਗੁਰਦੀਪ Bhuri Channa ਵਾਲਾ, ਛੰਨਾ ਵਾਲਾ, ਛੰਨਾ ਵਾਲਾ, ਛੰਨਾ ਵਾਲਾ ਰੇਡ ਪਾ ਰਿਹਾ ਹੈ। ਆਹ ਗੁਰਦੀਪ Bhuri Channa ਵਾਲਾ, ਪਰ ਸੋਹਣ ਪੁੱਠੀ ਮਾਰੀ ਹੈ। ਇੱਕ ਰੇਡ ਹੋਰ ਪੈ ਲੈਣ ਦਿਓ, ਇੱਕ ਰੇਡ ਹੋਰ ਪੈ ਲੈਣ ਦਿਓ। ਦਾ ਕਹਿਣਾ ਪੈਣਾ ਸੰਧੂਆਂ ਵਾਂਗੂ ਵੀ ਚੱਕ ਸਾਬੂ ਵਾਲਾ ਸੋਹਣ ਬੁਲਟ ਤੇ ਬੈਠ ਗਿਆ। ਐਂ ਜਿਵੇਂ ਕਹਿੰਦੇ ਲੀਰਾਂ ਮਾਰਦਾ ਫਿਰਦਾ ਹੈ, ਆਹ ਕੱਪੜਾ ਮਾਰਦਾ ਫਿਰਦਾ ਹੈ। ਆਹ ਵੇਖਦੇ ਵੀ ਨੌਜਵਾਨ ਇੱਕ ਜ਼ੋਰ ਦੇ ਨਾਲ, ਇੱਕ ਜ਼ੋਰ ਦੇ ਨਾਲ ਅੰਨਦਾਣੇ ਵਾਲਾ ਬੂਟਾ ਵੀ ਕਹਿਰ ਕਰੀ ਜਾਂਦਾ ਹੈ। ਮੈਨੂੰ ਲੱਗਦਾ ਵੀ ਬੂਟਾ ਵੀ ਬਰਾਬਰੀ ਤੇ ਹੀ ਫਸਿਆ ਹੋਇਆ ਹੈ। ਆਹ ਬੂਟਾ ਵੀ ਕਹਿੰਦੇ ਬਰਾਬਰੀ ਤੇ ਟੱਕਰ ਦੇ ਰਿਹਾ ਹੈ। ਜਿੱਤਣਾ।
ਮਾਰ ਦਈਏ, ਤੁਹਾਡਾ ਸਾਰਿਆਂ ਦਾ ਧੰਨਵਾਦ ਹੈ। ਲਓ ਨੌਜਵਾਨ ਗੱਦੋਵਾਲੀਆ ਭਲਵਾਨ ਪਹਿਲੀ ਰੇਡ ਪਾ ਰਿਹਾ ਹੈ। ਰੁਪਿੰਦਰਾ ਕਰਦੇ ਸਿਫਤ
ਲਓ ਭਲਵਾਨ ਹੈ ਗੱਦੋਵਾਲੀਆ ਇਸ ਵੇਲੇ ਜ਼ਿਲ੍ਹੇ ਜਲੰਧਰ ਵੱਲੋਂ ਮੇਰੇ ਮਿੱਤਰੋ। ਆਓ ਬੂਟਾ ਨਦਾਣੇ ਦਾ, ਜਾਫੀ ਬੜਾ ਟਿਕਾਣੇ ਦਾ। ਇਸ ਵੇਲੇ ਸੰਗਰੂਰ, ਬਰਨਾਲਾ ਤੇ ਮਲੇਰਕੋਟਲਾ ਦੀ ਟੀਮ ਦੇ ਲਈ ਕਰੂ ਕਮਾਲ, ਕਰੂ ਕਮਾਲ। ਆਨੰਦਪੁਰ ਸਾਹਿਬ ਵਾਲਿਓ, ਤਾੜੀਆਂ ਵਾਲੇ।
ਕੀ ਖਿਆਲ ਹੈ? ਆ ਬੂਟਾ ਨਦਾਣੇ ਵਾਲਾ ਪਹਿਲਾ ਜੱਫਾ ਲਾ ਕੇ ਐਨ ਮੇਲਾ ਲੁੱਟ ਲੈਣ ਵਾਲੀ ਗੱਲ ਕਰ ਗਿਆ। ਆਹ ਦੁਨੀਆ ਨੂੰ ਨਚਾ ਗਿਆ ਹੈ, ਦੁਨੀਆ ਦੇ।
ਗੁਰਲਾਲ ਘਨੌਰ ਦੇ ਪੱਟਾਂ ਤੋਂ ਬਾਅਦ ਗੱਲ ਜੋਤੇ ਦੇ ਪੱਟਾਂ ਦੀ ਹੋਈ, ਜੋਤੇ ਦੇ ਪੱਟਾਂ ਤੋਂ ਬਾਅਦ ਗੱਲ ਕਹਿੰਦੇ ਨੌਜਵਾਨ ਛੰਨਾ ਵਾਲੇ ਭੂਰੀ ਦੀ ਗੱਲ ਹੋਈ। ਲੈ ਵੀ ਦਸ਼ਮੇਸ਼ ਵਾਲਿਆ, ਤੇਰਾ ਧੰਨਵਾਦ ਆ। ਇੱਕ ਪਾਸੇ ਸਿੰਮਾ ਪੱਤੜ ਆ ਔਰ ਦੂਜੇ ਪਾਸੇ Bhuri Channa, ਇੱਕੋ ਜਿਹੇ ਕੱਦ ਨੇ। ਆਹ ਲਾ ਗਿਆ ਨੰਬਰ ਆਪਣੀ ਟੀਮ ਦੇ ਲਈ ਛੰਨਾ ਵਾਲਾ ਭੂਰੀ ਮੇਰੇ ਵੀਰਿਓ, ਪੁਆਇੰਟ ਦਾ ਵਾਧਾ ਕਰ ਗਿਆ।
ਕਮਾਲ ਕਰ ਗਿਆ ਛੰਨਾ।
ਬੱਲੀ ਜੀ ਤੇ ਮਨੀ ਸੰਘਾ ਜੀ ਐਡਮਿੰਟਨ ਤੋਂ, ਕਹਿੰਦੇ ਬੋਪਾ ਰਾਮਾ ਤੋਂ ਸਾਡੇ ਭਰਾ ਨੇ, ਇਧਰ ਪੰਡਤ ਮਦਨ ਗੋਪਾਲ ਕੋਚ ਸਾਹਿਬ ਦੇ ਬਹੁਤ ਅੱਛੇ ਦੋਸਤ ਨੇ, ਉਚੇਚੇ ਤੌਰ ਤੇ ਪੁੱਜਿਆ, ਧੰਨਵਾਦ ਹੈ। ਆ ਸਾਹਮਣੇ ਆ ਵੇਖ, ਆ ਵੇਖ, ਆ ਵੇਖ।
ਬੂਟਾ, ਬੂਟਾ, ਬੂਟਾ ਨਦਾਣੇ ਵਾਲਾ।
ਅਨਦਾਣੇ ਵਾਲਾ, ਅਨਦਾਣੇ ਵਾਲੇ ਨੂੰ ਵੀ ਵਾਲੇ ਦੀ ਕਹਿੰਦੇ ਮੇਰੇ ਵੀਰੋ ਖੇਡ ਵੱਖਰੀ ਹੈ, ਛੰਨਾ ਵਾਲੇ ਦੀ ਰੇਡ ਵੱਖਰੀ ਹੈ, ਛੰਨਾ ਵਾਲੇ ਦੀ ਰੇਡ ਵੱਖਰੀ ਹੈ।
ਛੰਨਾ ਵਾਲੇ ਦਾ ਟੌਰ ਵੱਖਰਾ ਹੈ, ਛੰਨਾ ਵਾਲੇ ਦਾ ਦੌਰ ਚੱਲਦਾ ਹੈ। ਜੇ ਕਹਿ ਦਈਏ ਤੇ ਕੋਈ ਅਤਕਥਨੀ ਨਹੀਂ ਵੀ ਛੰਨੇ ਵਾਲੇ ਦਾ ਦੌਰ ਨਹੀਂ, ਅੱਜ ਜ਼ਮਾਨਾ ਚੱਲਦਾ ਹੈ। ਆਓ ਛੰਨਾ ਵਾਲੇ ਦਾ ਜ਼ਮਾਨਾ ਚੱਲਦਾ ਹੈ। ਤਕੜਾ ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜ ਗਿਆ ਹੈ। 18.5 ਤੇ 22 ਦੇ ਦਰਮਿਆਨ ਤਕੜਾ ਮੈਚ ਤਾਂ ਵਾਲਾ। ਆਹ ਭੁੱਖਾਂ ਲੱਥਦੀਆਂ ਜਦੋਂ ਕਹਿੰਦੇ ਦੋ ਪੱਗ ਅੱਗੇ, ਦੋ ਪੱਗ ਪਿੱਛੇ ਰੱਖਦਾ ਹੈ। ਮੁੰਡੇ ਦੇ ਸਰੀਰ ਦੇ ਦਰਸ਼ਨ ਕਰਕੇ, ਆਹ ਪੱਟਾਂ ਦੇ ਦਰਸ਼ਨ ਕਰਕੇ ਭੁੱਖਾਂ ਲੱਥਦੀਆਂ। ਆ ਇਹ ਨੌਜਵਾਨ ਲੱਲੀਆਂ ਵਾਲਾ ਬਿੱਲੀ ਰੋਕਣ ਦੀ ਕੋਸ਼ਿਸ਼ ਕਰਦਾ ਹੈ, ਪਰ ਮੁੰਡਾ ਤੇ ਧੁੱਸਦਾ ਹੀ ਆਉਂਦਾ ਹੈ। ਤੇ ਨੌਜਵਾਨਾਂ ਰੁਪਿੰਦਰਾ, ਮੁੰਡਾ ਤੇ ਧੁੱਸਦਾ ਹੀ ਆਉਂਦਾ ਹੈ। ਅੰਨ੍ਹੀ ਜਾਨ ਹੈ ਗੱਭਰੂ ਦੇ।